अधर्म का जो ਬੋਲੇ ਸੋ ਨਿਰਭੈ। ਵਾਲਮੀਕੀ ਸ਼ਕਤੀ।
ਕੀ ਕਹਿਣਾ ਚਾਹੁੰਦੇ ਜਿਹੜਾ ਅੱਜ ਦਾ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ। ਅੱਜ ਪਾਵਨ ਸਰੂਪ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਜਿਹੜੇ ਸਰੂਪ ਦੇ ਉੱਤੇ, ਕਿਉਂਕਿ ਆਉਣ ਵਾਲੇ ਪ੍ਰਗਟ ਦਿਵਸ ਜਿਹੜਾ ਆ ਉਹ ਬਹੁਤ ਜਲਦੀ ਆ ਰਿਹਾ ਹੈ, ਇਸ ਕਰਕੇ ਜਿਹੜਾ ਆ 7 ਐਤਵਾਰ ਦਾ ਜਿਹੜਾ ਸਤਸੰਗ ਹੈ ਉਹ ਪਾਵਨ ਮੂਰਤੀ ਦੇ ਉੱਤੇ ਕੀਤਾ ਜਾਏਗਾ, ਜਿਸ ਦਾ ਸਮਾਂ ਜਿਹੜਾ ਆ ਉਹ ਸ਼ਾਮ 6 ਵਜੇ ਤੋਂ 8 ਵਜੇ ਤੱਕ ਰਹੇਗਾ। ਮੈਂ ਸਮੁੱਚੇ ਅੰਮ੍ਰਿਤਸਰ ਨਿਵਾਸੀਆਂ ਨੂੰ ਅਪੀਲ ਕਰਦਾ, ਭਗਵਾਨ ਵਾਲਮੀਕੀ ਨਾਮ ਲੇਵਾ ਸੰਗਤਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਤੁਸੀਂ ਇਸ ਸਤਸੰਗ ਦਾ ਹਿੱਸਾ ਬਣਨਾ ਹੈ, ਆਪਣੇ ਬੱਚਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪਾਵਨ ਚਰਨਾਂ ਨਾਲ ਜੋੜਨਾ ਹੈ। ਇਸ ਕਰਕੇ ਆਪ ਸਾਰਿਆਂ ਨੇ ਹਰ ਐਤਵਾਰ ਦੇ ਐਤਵਾਰ ਸ਼ਾਮ ਨੂੰ 6 ਵਜੇ ਤੋਂ ਲੈ ਕੇ 8 ਵਜੇ ਤੱਕ 2 ਘੰਟਿਆਂ ਦਾ ਸਤਸੰਗ ਹੈ, ਆ ਕੇ ਭਗਵਾਨ ਵਾਲਮੀਕੀ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਸੋ ਇਹੀ ਅਪੀਲ ਹੈ ਸਿਟੀ ਅੰਮ੍ਰਿਤਸਰ ਦੇ ਵਿੱਚ ਨਿਵਾਸੀਆਂ ਨੂੰ। ਜੈ ਵਾਲਮੀਕੀ, ਜੈ ਗੁਰੂ ਗਿਆਨ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਪਰਮਪਿਤਾ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਦੀ ਮੂਰਤੀ ਗਵਾਲ ਮੰਡੀ ਵਿਖੇ ਜਿਹੜੀ ਸਮੂਹ ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਵੱਲੋਂ ਮੀਟਿੰਗ ਹੋਈ ਆ ਔਰ ਮੀਟਿੰਗ ਦੇ ਵਿੱਚ ਜਿਹੜਾ ਨਿਰਣਾ ਲਿਆ ਗਿਆ ਆ ਕਿ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਦਾ ਜਿਹੜਾ ਪ੍ਰਕਾਸ਼ ਉਤਸਵ ਦਿਹਾੜਾ ਆ ਰਿਹਾ ਵਾ, ਉਹਨੂੰ ਸਮਰਪਿਤ ਜਿਹੜੇ ਪਰਮਾਤਮਾ ਵਾਲਮੀਕੀ ਮਹਾਰਾਜ ਦੀ ਮੂਰਤੀ ਤੇ ਜਿਹੜੇ ਹਰ ਐਤਵਾਰ ਜਿਹੜਾ ਸਤਸੰਗ ਦੀ ਲੜੀ ਸ਼ੁਰੂ ਹੋਣੀ ਆ। ਅਸੀਂ ਅੰਮ੍ਰਿਤਸਰ ਵਾਸੀਆਂ ਨੂੰ ਔਰ ਪੂਰੇ ਵਾਲਮੀਕੀ ਸਮਾਜ ਨੂੰ, ਜਿਹੜੇ ਅੰਮ੍ਰਿਤਸਰ ਦੇ ਵਿੱਚ ਵਾਸੀ ਆ, ਧਾਰਮਿਕ ਅਤੇ ਸਮਾਜਿਕ ਜਥੇਬੰਦੀਆਂ ਦੇ ਆਗੂਆਂ ਨੂੰ ਅਪੀਲ ਕਰਦੇ ਹਾਂ ਕਿ ਆਪਣੇ ਆਪਸੀ ਮਤਭੇਦ ਛੱਡ ਕੇ ਪਰਮਪਿਤਾ ਪਰਮਾਤਮਾ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜੀਏ ਤੇ ਔਰ ਜਿਹੜੇ ਇੱਥੇ ਸਤਸੰਗ ਹੋਣੇ ਆ ਉਹਨਾਂ ਵਿੱਚ ਜ਼ਰੂਰ ਹਾਜ਼ਰੀਆਂ ਭਰੀਏ ਪਰਿਵਾਰਾਂ ਸਮੇਤ। ਇਹਨਾਂ ਸ਼ਬਦਾਂ ਨਾਲ ਜੈ ਵਾਲਮੀਕੀ, ਹਰ ਹਰ ਵਾਲ।
ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੋ ਕਿ ਅੱਜ ਭਗਵਾਨ ਵਾਲਮੀਕੀ ਦੇ ਚਰਨਾਂ ਵਿੱਚ ਨਿਰਣੈ ਲਿਆ ਗਿਆ ਹੈ ਕਿ ਜੋ 7 ਐਤਵਾਰ ਇੱਥੇ ਲੜੀਵਾਰ ਸਤਸੰਗ ਹੋਏਗਾ ਜੀ। ਇਸ ਤਰ੍ਹਾਂ ਕਿ ਅਸੀਂ ਐਤਵਾਰ ਦੇ ਐਤਵਾਰ ਜੋ 11 ਤੋਂ ਲੈ ਕੇ 2 ਵਜੇ ਤੱਕ ਪਿੰਡ ਨੌਸ਼ਹਿਰੇ ਵਿੱਚ ਵੀ ਅਸੀਂ ਲੜੀਵਾਰ ਐਤਵਾਰ ਦੇ ਐਤਵਾਰ ਸਤਸੰਗ ਕਰਦੇ ਹਾਂ ਤੇ ਕਰਦੇ ਰਹਾਂਗੇ। ਤੇ ਔਰ ਅੱਜ ਜੋ ਇੱਥੇ ਭਗਵਾਨ ਵਾਲਮੀਕੀ ਦੇ ਚਰਨਾਂ ਦੇ ਵਿੱਚ ਨਿਰਣੈ ਲਿਆ ਗਿਆ ਜੋ ਮਤਲਬ ਪ੍ਰਗਟ ਦਿਵਸ ਦੇ ਨਾਲ ਜੋ ਹਰ ਐਤਵਾਰ ਦੇ ਸਤਸੰਗ ਹੋਊਗਾ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ।
ਆ ਰਹੇ ਜੀ ਇਧਰ ਆ ਤੁਸੀਂ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਮੈਂ ਧਰਮਗਿਆ ਸਵਾਮੀ ਹੈਪੀਦਾਸ ਭੀਲ। ਅੱਜ ਸਮਾਜ ਦੇ ਬਹੁਤ ਹੀ ਜੁਝਾਰੂ ਸੰਗਠਨ ਜਿੰਨੇ ਵੀ ਆ ਸਾਡੇ ਸਮਾਜਿਕ ਧਾਰਮਿਕ ਸੰਗਠਨਾਂ ਦੀ ਇੱਕ ਮੀਟਿੰਗ ਜਿਹੜੀ ਆ ਭਗਵਾਨ ਵਾਲਮੀਕੀ ਮੂਰਤੀ ਤੇ ਕੀਤੀ ਗਈ ਆ, ਔਰ ਜਿੰਨੇ ਵੀ ਮੈਸੇਜ ਲਾਇਆ ਗਿਆ ਸੀ ਸ਼ੋਰਟ ਸਮੇਂ ਦੇ ਵਿੱਚ ਉਹ ਸਾਰੇ ਇੱਥੇ ਪਹੁੰਚੇ ਨੇ। ਇਸ ਦਾ ਮਕਸਦ ਇਹ ਸੀ ਮੀਟਿੰਗ ਦਾ ਕਿ ਜੋ ਪਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਪ੍ਰਗਟ ਦਿਵਸ 17 ਅਕਤੂਬਰ ਨੂੰ ਮਨਾਇਆ ਜਾ ਰਿਹਾ, ਉਸ ਤੋਂ ਪਹਿਲੇ ਜਿਹੜੇ 7 ਹਫ਼ਤੇ ਅਸੀਂ ਗਿਣਤੀ ਕੀਤੀ ਹੈ ਵੀ 7 ਹਫ਼ਤੇ ਰਹਿ ਗਏ ਨੇ, ਉਹ 7 ਹਫ਼ਤੇ ਆਪਾਂ ਕਿਸ ਤਰ੍ਹਾਂ ਉਹਦੀ ਸ਼ੁਰੂਆਤ ਨਵੇਂ ਸਿਰੇ ਤੋਂ ਕੀਤੀ ਆ ਵੀ ਪ੍ਰਚਾਰ ਦਾ ਮਾਧਿਅਮ ਵਧੇ। ਉਹਦੇ ਵਿੱਚ ਇਸ ਐਤਵਾਰ ਨੂੰ ਜਿਵੇਂ ਕਿ ਜਿਹੜੀ 25 ਤਰੀਕ ਆ ਰਹੀ ਆ, 25 ਅਗਸਤ ਨੂੰ ਪਹਿਲਾ ਸਤਸੰਗ ਜਿਹੜਾ ਵਾ ਉਹ ਹੋਏਗਾ। ਉਹਦੇ ਵਿੱਚ ਮੈਂ ਸਾਰੀਆਂ ਸੰਗਤਾਂ ਨੂੰ, ਸਾਡੇ ਜਿੰਨੇ ਵੀ ਸਮਾਜ ਦੇ ਲੋਕ ਨੇ, ਉਹ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਵਾਂ ਕਿ ਉਹ ਆਪਣੇ ਪਰਿਵਾਰਾਂ ਸਹਿਤ ਜਿਹੜਾ ਵਾ ਉਹ ਇੱਥੇ ਪਹੁੰਚਣ, ਔਰ ਪਰਿਵਾਰ ਦੀ ਜਿਹੜੀ ਖੁਸ਼ਹਾਲੀ ਵਾਸਤੇ ਵੀ ਆਪਾਂ ਔਰ ਦੇਸ਼ ਦੀ ਖੁਸ਼ਹਾਲੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ, ਸ਼ਹਿਰ ਦੀ ਖੁਸ਼ਹਾਲੀ ਵਾਸਤੇ ਪਰਮਾਤਮਾ ਦੇ ਅੱਗੇ ਸਾਰਿਆਂ ਨੇ ਇਹੀ ਨਤਮਸਤਕ ਹੋਣਾ ਵਾ, ਸਤਸੰਗ ਕਰਨਾ ਹੈ, ਆਰਤੀ ਹੋਏਗੀ, ਸਾਰਾ ਉੱਥੇ ਪ੍ਰਬੰਧ ਜਿਹੜਾ ਵਧੀਆ ਤਰ੍ਹਾਂ ਕੀਤਾ ਗਿਆ ਹੈ, ਜਿਹਦੇ ਵਿੱਚ ਵਿਸ਼ੇਸ਼ ਤੌਰ 'ਤੇ ਸਾਡੇ ਬਹੁਤ ਸਤਿਕਾਰਯੋਗ ਜਿਹੜੇ ਸਾਡੇ ਕੌਮੀ ਗਾਇਕ ਨੇ, ਕੌਮੀ ਸ਼ਾਇਰ ਨੇ, ਮਾਨਯੋਗ ਰਕੇਸ਼ ਰਾਹੀ ਜੀ, ਮਾਨਯੋਗ ਪਵਨ ਦਰਾਵੜ ਜੀ, ਔਰ ਸਾਡੇ ਬਹੁਤ ਸਤਿਕਾਰਯੋਗ ਵਾਲਮੀਕੀ ਸਮਾਜ ਦੀ ਬਹੁਤ ਮਹਾਨ ਸ਼ਖਸੀਅਤ ਮਾਨਯੋਗ ਓਮ ਪ੍ਰਕਾਸ਼ ਨਾਰੀਆ ਜੀ, ਰਿੰਕੂ GM ਸਾਹਿਬ, ਸ਼ਕਤੀ ਦਰਾਵੜ ਜੀ, ਸ਼ਕਤੀ ਕਲਿਆਣ ਜੀ, ਸ਼ਬੀਰ ਦਰਾਵੜ ਜੀ ਔਰ ਸਾਡੇ ਸਨੀ ਦਾਨਵ ਸਾਹਿਬ, ਇਹ ਸਾਰੇ ਜਿੰਨੇ ਵੀ ਆ ਬਹੁਤ ਸਾਰੇ ਸੰਗਠਨਾਂ ਨੇ ਆਪਣਾ ਯੋਗਦਾਨ ਦੇਣ ਵਾਸਤੇ ਕਿਹਾ ਹੈ। ਔਰ ਉਸ ਯੋਗਦਾਨ ਦੇ ਵਿੱਚ ਜਿੰਨਾ ਵੀ ਤੁਸੀਂ ਪਾਓਗੇ, ਸਤਸੰਗ ਦੇ ਵਿੱਚ ਪਾਓ ਜਾਂ ਲੰਗਰ ਦੇ ਵਿੱਚ ਪਾਓ, ਸਾਰਿਆਂ ਨੇ ਡਿਊਟੀਆਂ ਲਾਈਆਂ ਵਾ। ਉਹਦੇ ਵਿੱਚ ਬੜੇ ਪਿਆਰ ਦੇ ਨਾਲ ਆਪਾਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ, ਕਿਉਂਕਿ ਨਿਮਰਤਾ ਸਹਿਤ ਜਿਹੜੀ ਆਪਾਂ ਕਰਨੀ ਹੈ ਬੇਨਤੀ, ਉਹ ਸਾਰੇ ਕਬੂਲ ਕਰਦੇ ਨੇ, ਉਹ ਪਰਮਾਤਮਾ ਵੀ ਕਬੂਲ ਕਰੂਗਾ। ਅਸੀਂ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਕਰਦੇ ਹਾਂ ਕਿ 25 ਤਰੀਕ ਨੂੰ ਸਵੇਰੇ ਸ਼ਾਮ ਨੂੰ 7 ਤੋਂ 8 ਵਜੇ ਜਿਹੜਾ ਸਤਸੰਗ ਹੋਏਗਾ ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਬਹੁਤ ਬਹੁਤ ਧੰਨਵਾਦ।
ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਸਾਥੀਓ, ਅੱਜ ਇੱਕ ਬਹੁਤ ਹੀ ਵੱਡਾ ਉਪਰਾਲਾ ਜਿਹੜਾ ਕੀਤਾ ਗਿਆ ਮਾਣਯੋਗ ਅੰਪਮ ਸ਼ਾਇਰ ਰਕੇਸ਼ ਰਾਹੀ ਜੀ, ਪਵਨ ਦਰਾਵੜ ਜੀ, ਅੰਪਮ ਸ਼ਾਇਰ ਧਰਮਗਿਆ ਹੈਪੀ ਭੀਲ ਜੀ ਔਰ ਕੌਮ ਦੀ ਬੁਲੰਦ ਆਵਾਜ਼ ਓਮ ਪ੍ਰਕਾਸ਼ ਨਾਰੀ ਜੀ ਵੱਲੋਂ ਸਾਰੇ ਸੰਗਠਨਾਂ ਨੂੰ ਖੁੱਲ੍ਹਾ ਸੱਦਾ ਦੇ ਕੇ ਭਗਵਾਨ ਵਾਲਮੀਕੀ ਮੂਰਤੀ ਕੋ ਅੱਜ ਮੀਟਿੰਗ ਕੀਤੀ ਗਈ ਆ ਕਿ ਜਿਹੜਾ ਆਂਦਾ ਸਮਾਂ ਆ ਪ੍ਰਗਟ ਦਿਵਸ ਦਾ, ਉਹਨੂੰ ਕਿਸ ਤਰ੍ਹਾਂ ਆਪਾਂ ਮਨਾਉਣਾ ਆ। ਔਰ ਭਗਵਾਨ ਵਾਲਮੀਕੀ ਮਹਾਰਾਜ ਨੂੰ ਅੱਜ ਪੂਰਾ ਵਿਸ਼ਵ ਜਿਹੜਾ ਆ ਉਹ ਮੰਨਦਾ ਪਿਆ ਆ।
ਔਰ ਲੋਕਾਂ ਨੂੰ ਇਹ ਗਿਆਨ ਦੀ ਪ੍ਰਾਪਤੀ ਜਿਹੜੇ ਲੋਕਾਂ ਨੂੰ ਨਹੀਂ, ਇਹ ਵੀ ਹੋਈ ਕਿ ਜਿਹੜਾ ਭਵਯ ਮੰਦਿਰ ਅਯੋਧਿਆ 'ਚ ਬਣਾਇਆ, ਭਗਵਾਨ ਵਾਲਮੀਕੀ ਮਹਾਰਾਜ ਦੀ ਸਾਰੀ ਦੇਣ ਹੈ। ਉਹਨਾਂ ਦੇ ਨਾਮ ਤੇ ਏਅਰਪੋਰਟ ਵੀ ਬਣਿਆ। ਔਰ ਉਹਨਾਂ ਦਾ ਪ੍ਰਗਟ ਦਿਵਸ ਮਨਾਉਣ ਲਈ ਰਾਹੀ ਸਾਹਿਬ ਵੱਲੋਂ ਇੱਕ ਬਹੁਤ ਵਧੀਆ ਸੁਝਾਅ ਅੱਜ ਸੰਗਤਾਂ ਅੱਗੇ ਰੱਖਿਆ ਗਿਆ ਕਿ ਲਗਾਤਾਰ 7 ਹਫ਼ਤੇ ਜਿਹੜਾ ਆ ਓਪਨ ਸਤਸੰਗ ਕੀਤਾ ਜਾਵੇ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਇਹਦੇ ਵਿੱਚ ਅਪੀਲ ਕੀਤੀ ਗਈ ਆ ਸੰਤਾਂ ਵੱਲੋਂ, ਧਰਮਗਿਆ ਹੈਪੀ ਭੀਲ ਜੀ ਵੱਲੋਂ, ਕਿ ਵੱਧ ਚੜ੍ਹ ਕੇ ਸੰਗਤਾਂ ਆਪਣੇ ਪਰਿਵਾਰ ਸਮੇਤ ਸ਼ਮੂਲੀਅਤ ਕਰਨ ਔਰ ਭਗਵਾਨ ਵਾਲਮੀਕੀ ਮਹਾਰਾਜ ਤੋਂ ਆਸ਼ੀਰਵਾਦ ਪ੍ਰਾਪਤ ਕਰਨ। ਜੈ ਵਾਲਮੀਕੀ, ਜੈ ਭੀਮ।